ਆਪਦੇ ਪੱਲੇ ਬੰਨ੍ਹ ਲਈਂ। ਜਿਵੇਂ ਭਾਬੀ ਤੁਹਾਡੇ ਘਰ ਦੀ ਇੱਜ਼ਤ ਆ ਨਾ, ਉਵੇਂ ਸਮਾਜ 'ਚ ਫਿਰਦੀ ਹਰ ਔਰਤ ਕਿਸੇ ਨਾ ਕਿਸੇ ਘਰ ਦੀ ਇੱਜ਼ਤ ਆ। ਤੇ ਭਾਬੀ ਜੀ, ਤੁਸੀਂ ਮੈਨੂੰ ਮਾਫ ਕਰ ਦਿਓ। ਮੈਂ ਜੋ ਕੁਝ ਵੀ ਤੁਹਾਡੇ ਨਾਲ ਕੀਤਾ ਨਾ, ਸਿਰਫ ਇਸ ਬੰਦੇ ਨੂੰ ਇਹਦੀ ਗਲਤੀ ਦਾ ਅਹਿਸਾਸ ਕਰਾਉਣ ਕਰਕੇ ਕੀਤਾ ਵਾ, ਤਾਂ ਕਿ ਇਹਨੂੰ ਪਤਾ ਲੱਗੇ ਕਿ ਜਦੋਂ ਆਪਦੇ ਤੇ ਬੀਤਦੀ ਆ ਤੇ ਬੰਦੇ ਨੂੰ ਕੀ ਫੀਲ ਹੁੰਦਾ ਵਾ। ਨਾਲੇ ਤੂੰ ਇੱਕ ਗੱਲ ਮੇਰੀ ਕੰਨ ਖੋਲ੍ਹ ਕੇ ਸੁਣ ਲੈ, ਜੇ ਅੱਜ ਤੋਂ ਬਾਅਦ ਮੇਰੀ ਭੈਣ ਦੇ ਨੇੜੇ ਤੇੜੇ ਦਿਸਿਆ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ।
ਸੋਨੀ, ਤੂੰ ਬਾਹਰ ਜਾ ਕੇ ਇਦਾਂ ਦੀਆਂ ਹਰਕਤਾਂ ਕਰਦਾ? ਮੈਨੂੰ ਤਾਂ ਨਾ ਤੈਨੂੰ ਦਿਓਰ ਕਹਿਣ ਵਿੱਚ ਵੀ ਸ਼ਰਮ ਮਹਿਸੂਸ ਹੋ ਰਹੀ ਹੈ। ਤੂੰ ਜਰਾ ਨਹੀਂ ਖਿਆਲ ਕਰਦਾ ਆਪਣੇ ਮਾਂ-ਪਿਓ ਦਾ? ਜੇ ਬਾਹਰ ਲੋਕਾਂ ਨੂੰ ਇਹੋ ਜਿਹੀ ਗੱਲ ਪਤਾ ਲੱਗੀ ਤਾਂ ਕੀ ਇੱਜ਼ਤ ਰਹਿ ਜਾਊਗੀ ਉਹਨਾਂ ਦੀ? ਤੈਨੂੰ ਪਤਾ, ਜਦੋਂ ਮੁੰਡੇ ਨੇ ਮੈਨੂੰ ਬਾਜ਼ਾਰ 'ਚ ਛੇੜਿਆ ਸੀ ਤਾਂ ਮੈਨੂੰ ਕਿੰਨਾ ਗੰਦਾ ਮਹਿਸੂਸ ਹੋਇਆ ਸੀ, ਤੇ ਜਦੋਂ ਤੂੰ ਉਹਦੀ ਭੈਣ ਨੂੰ ਛੇੜਿਆ ਹੋਣਾ, ਉਹਨੂੰ ਕਿੰਨਾ ਬੁਰਾ ਲੱਗਿਆ ਹੋਣਾ, ਇਸ ਗੱਲ ਨੂੰ ਮੈਂ ਚੰਗੀ ਤਰ੍ਹਾਂ ਸਮਝ ਸਕਦੀ ਹਾਂ।
ਭਾਬੀ ਜੀ, ਉਹ ਤਾਂ ਮੈਂ
ਬਸ ਕਰ, ਆਪਣੀ ਗੰਦੀ ਜ਼ਬਾਨ ਤੋਂ ਨਾ ਅੱਜ ਤੋਂ ਬਾਅਦ ਮੈਨੂੰ ਭਾਬੀ ਨਹੀਂ ਕਹਿਣਾ। ਭਾਬੀ ਤੂੰ ਮੈਨੂੰ ਉਦਣ ਹੀ ਕਹੇਂਗਾ ਜਿੱਦਣ ਆਪਣੀ ਗਲਤੀ ਸੁਧਾਰੇਂਗਾ।